ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਦੀ ਜਿਹੜੀ ਵੀਡੀਓ ਹੈ, ਸਾਰੇ ਭੈਣ ਭਰਾਵਾਂ ਦੇ ਸਵਾਲਾਂ ਦੇ ਜਵਾਬ ਹੀ ਲਾ ਲਓ, ਕਿਉਂਕਿ ਮੈਨੂੰ ਬਹੁਤ ਭੈਣ ਭਰਾ ਇਸ ਤਰੀਕੇ ਦੇ ਸਵਾਲ ਕਰਦੇ ਨੇ ਕਿ ਦੀਦੀ, ਜਿਹੜੇ ਕਿ ਸਾਡੇ ਘਰ ਦੇ ਵਿੱਚ ਨਾ ਕਿਸੇ ਨੇ ਜਾਦੂ ਟੂਣਾ ਕਰਵਾਤਾ, ਕਿ ਕਾਲਾ ਜਾਦੂ ਜਿਹੜਾ ਆਪਾਂ ਕਹਿੰਦੇ ਆਂਗੇ, ਇਹ ਹੁੰਦਾ? ਸਾਡੇ ਘਰ ਦੇ ਪਰਿਵਾਰ ਦੇ ਮੈਂਬਰ ਚੰਗੇ ਭਲੇ ਸੀਗੇ, ਪਤਾ ਨਹੀਂ ਕੀ ਹੋ ਗਿਆ। ਮੇਰੇ ਪਤੀ ਚੰਗੇ ਭਲੇ ਸੀ, ਮੇਰੇ ਬੱਚੇ ਚੰਗੇ ਭਲੇ ਸੀਗੇ, ਵੀ ਗੁਰਸਿੱਖ ਵੀ ਸੀਗੇ, ਵੀ ਨਾਲੇ ਉਹਨਾਂ ਨੇ ਅੰਮ੍ਰਿਤ ਛਕਤਾ ਤੇ ਨਾਲੇ ਪੁੱਠੇ ਪਾਸੇ ਚਲੇ ਗਏ। ਇੱਕ ਭੈਣ ਦਾ ਮੈਨੂੰ ਮੈਸੇਜ ਆਇਆ ਸੀਗਾ ਕਿ ਦੀਦੀ, ਮੇਰੀ ਬੇਟੀ ਬਹੁਤ ਸਿਆਣੀ ਸੀ, ਹਰ ਇੱਕ ਗੱਲ ਮੰਨਦੀ ਸੀਗੀ ਵੀ, ਪਰ ਜਦੋਂ ਦੀ ਉਹ ਕਿਤੇ ਪੜ੍ਹਨ ਤੋਰੀ ਆ ਉਹਨਾਂ ਨੇ, ਉਦਣ ਦਾ ਉਹਦੇ ਪਤਾ ਨਹੀਂ ਕੀ ਕਿਸੇ ਨੇ ਕਾਲਾ ਜਾਦੂ ਹਨਾ ਸਿਰ ਦੇ ਵਿੱਚ ਕਰਵਾ ਕੇ ਪਾਤਾ ਤੇ ਉਹ ਕਿਸੇ ਦੀ ਗੱਲ ਨਹੀਂ ਸੁਣਦੀ ਹੈਗੀ। ਇੱਕ ਭੈਣ ਦਾ ਹੋਰ ਮੈਸੇਜ ਆਇਆ ਸੀ ਕਿ ਮੇਰੀ ਬੇਟੀ ਬਾਹਰ ਹੈਗੀ ਤੇ ਉਹ ਗੱਲ ਨਹੀਂ ਕਰਦੀ। ਦੇਖੋ, ਧੀਆਂ ਵਾਸਤੇ ਮਾਵਾਂ ਸਭ ਤੋਂ ਨੇੜਲਾ ਰਿਸ਼ਤਾ ਹੁੰਦੀਆਂ ਨੇਗੀਆਂ। ਕਹਿੰਦੇ ਧੀ ਸਭ ਨੂੰ ਛੱਡ ਸਕਦੀ ਹੈ, ਪਰ ਆਪਦੀ ਮਾਂ ਨੂੰ ਨਹੀਂ ਛੱਡ ਸਕਦੀ। ਪਰ ਇਹ ਕਲਯੁਗ ਦਾ ਸਿਧਾਂਤ ਹੈ ਕਿ ਇਸ ਦੇ ਵਿੱਚ ਕੋਈ ਰਿਸ਼ਤਾ ਵੀ ਮਾਇਨੇ ਨਹੀਂ ਰੱਖਦਾ ਹੈਗਾ। ਅੱਜ ਕੱਲ੍ਹ ਆਪਣੇ ਬੱਚਿਆਂ ਦਾ ਹਨਾ ਇੰਨਾ ਦਿਮਾਗ ਖਰਾਬ ਹੋਣ ਦਾ, ਆਪਣੇ ਪਰਿਵਾਰਾਂ ਦੇ ਵਿੱਚ ਇੰਨਾ ਕਲੇਸ਼ ਕਿਉਂ ਵੱਧ ਰਹੇ ਨੇ? ਕਿਉਂਕਿ ਕਲਯੁਗ ਦਾ ਸਿਧਾਂਤ ਹੈ ਕਿ ਕਲਯੁਗ ਦੇ ਵਿੱਚ ਜਿਹੜੀ ਤੰਤਰ ਵਿੱਦਿਆ ਹੈਗੀ, ਬਹੁਤ ਜ਼ਿਆਦਾ ਹਾਵੀ ਹੋਣੀ ਹੈ। ਹਜੇ ਤਾਂ ਹੋਣੀ ਹੈ, ਹਜੇ ਤਾਂ ਕੁਝ ਵੀ ਨਹੀਂ ਹੈਗਾ ਨਾ। ਜਿਹੜੀ ਇਹ ਤੁਸੀਂ ਦੇਖਿਆ ਹੋਣਾ ਅਕਸਰ ਨਾ ਇਸ ਤਰੀਕੇ, ਜਿਵੇਂ ਇਹ ਟੈਡੀ ਬੀਅਰ, ਇਸ ਤਰੀਕੇ ਦੀ ਨਾ ਇੱਕ ਗੁੱਡੀ ਜਿਹੀ ਬਣਾਈ ਹੁੰਦੀ ਹੈ, ਮੈਂ ਥੰਬਨੇਲ ਦੇ ਵਿੱਚ ਵੀ ਲਾਈ ਹੈਗੀ। ਉਹ ਨਾ ਹੁਣ ਦੀਵਾਲੀ ਤੱਕ ਜਿੰਨੇ ਵੀ ਤੰਤਰ ਵਿੱਦਿਆ ਵਾਲੇ ਨੇ ਨਾ, ਕਿਉਂਕਿ ਇਸ ਟਾਈਮ ਜਿਹੜੀ ਉਹਨਾਂ ਦੀਆਂ ਸ਼ਕਤੀਆਂ ਨੇਗੀਆਂ, ਉਹ ਬਹੁਤ ਜ਼ਿਆਦਾ ਪਾਵਰਫੁਲ ਹੋ ਜਾਂਦੀਆਂ ਨੇਗੀਆਂ। ਦੀਵਾਲੀ ਤੋਂ ਪਹਿਲਾਂ ਨਾ ਉਹ ਜਿਹੜੀਆਂ ਸ਼ਕਤੀਆਂ ਨੇਗੀਆਂ, ਉਹਨਾਂ ਨੂੰ ਉਹ ਛੱਡ ਦਿੰਦੇ ਹੈਗੇ। ਜਿਵੇਂ ਕਿ ਆਪਾਂ ਤੁਸੀਂ ਜਾਦੂ ਦੇਖਿਆ, ਕਈ ਕਹਿਣਗੇ ਵੀ ਐ ਕਿਵੇਂ ਹੋ ਸਕਦਾ, ਵੀ ਕਾਲਾ ਜਾਦੂ ਕੁਛ ਨਹੀਂ ਹੁੰਦਾ, ਇੱਦਾਂ ਦਾ ਨਾ ਬਹੁਤ ਤਤਕਰੇ ਵਿਤਕਰੇ ਵਾਲੇ ਵੀ ਭੈਣ ਭਰਾ ਬਹੁਤ ਨੇ, ਹਨਾ। ਦੇਖੋ, ਇਹ ਚੀਜ਼ਾਂ ਦੀਆਂ ਤੁਸੀਂ ਪਿੱਛੇ ਇਤਿਹਾਸ ਦੇ ਵਿੱਚ ਚਲੇ ਜਾਓ, ਤੁਹਾਨੂੰ ਬਹੁਤ ਸਾਖੀਆਂ ਵੀ ਮਿਲ ਜਾਣਗੀਆਂ ਵੀ ਜਿਹੜੀਆਂ ਕਿ ਇਸ ਤਰੀਕੇ ਦੀਆਂ ਹੁੰਦੀਆਂ ਸੀ। ਹੁਣ ਵੀ ਵਿੱਦਿਆ ਵੈਸੇ ਇੱਧਰ ਪਾਕਿਸਤਾਨ ਵੱਲ ਇਹ ਜ਼ਿਆਦਾ ਹੈਗੀ, ਆਪਣੇ ਵੱਲ ਥੋੜ੍ਹੀ ਜਿਹੀ ਘੱਟ ਹੈਗੀ ਇਹ ਚੀਜ਼। ਤੇ ਤੰਤਰ ਵਿੱਦਿਆ ਹੈਗੀ ਜਿਹੜੀ, ਇਹ ਉਸ ਇਨਸਾਨ ਤੇ ਹਾਵੀ ਹੁੰਦੀ ਹੈ ਜਿਸ ਇਨਸਾਨ ਦਾ ਲਾ ਲਓ ਜਿਵੇਂ ਕਿ ਵਾਹਿਗੁਰੂ ਜੀ ਦੇ ਕੋਈ ਜਾਂ ਕਿਸੇ ਧਰਮ ਦੇ ਜਾਂ ਸਿੱਖ ਧਰਮ ਜਾਂ ਮੁਸਲਿਮ ਧਰਮ ਦੇ ਵਿੱਚ ਆਪਾਂ ਕਿਤੇ ਵੀ ਹੈ ਨਾ ਪ੍ਰਤੱਖ ਮਤਲਬ ਕਿ ਸੰਪੂਰਨ ਨਹੀਂ ਹੈਗੇ। ਠੀਕ ਹੈ, ਆਪਾਂ ਕਹਿੰਦੇ ਵੀ ਲੈ ਮੈਨੂੰ ਚੰਬੜ ਕੇ ਦਿਖਾ, ਵੀ ਐਂ ਕਦੇ ਵੀ ਕਿਸੇ ਨੂੰ ਚੈਲੰਜ ਨਹੀਂ ਕਰੀਦਾ ਹੁੰਦਾ। ਕਿਉਂਕਿ ਜਿਵੇਂ ਮੈਂ ਹੁਣ ਤੁਹਾਨੂੰ ਕਹਿ ਦਾਂ ਵੀ ਤੁਸੀਂ ਹਨਾ ਜੇ ਕਿਤੇ ਵੀ ਪੂਜਦੇ ਹੋ ਕਿਸੇ ਵੀ ਚੀਜ਼ ਨੂੰ, ਤੁਸੀਂ ਉਹਨਾਂ ਨੂੰ ਛੱਡ ਦਿਓ ਤੇ ਤੁਸੀਂ ਵਾਹਿਗੁਰੂ ਜੀ ਸਿਮਰਨ ਕਰਨ ਲੱਗੋ, ਪਰ ਨਾ ਤਾਂ ਤੁਸੀਂ ਵਾਹਿਗੁਰੂ ਜੀ ਦਾ ਸਿਮਰਨ ਕਰੋ, ਨਾ ਤੁਹਾਡਾ ਅੰਮ੍ਰਿਤ ਛਕਿਆ ਹੋਇਆ, ਨਾਲੇ ਤੁਸੀਂ ਉਹ ਚੀਜ਼ਾਂ ਨੂੰ ਛੱਡ ਦਿਓ। ਦੇਖੋ, ਉਹ ਚੀਜ਼ਾਂ ਵੀ ਜਿਹੜਿਆਂ ਨੂੰ ਤੁਸੀਂ ਮੰਨਦੇ ਹੋ, ਉਹਨਾਂ ਨੇ ਵੀ ਜਿਵੇਂ ਦੇਵੀ ਦੇਵਤੇ ਲਾ ਲਓ ਹਨਾ, ਕਿਤੇ ਵੀ ਲਾ ਵੀ ਉਹਨਾਂ ਨੇ ਵੀ ਇੱਕ ਤਪੱਸਿਆ ਕੀਤੀ ਹੁੰਦੀ ਹੈਗੀ ਹਨਾ। ਤਪੱਸਿਆ ਤਾਂ ਕਹਿੰਦੇ ਤੁਸੀਂ ਸਿਰਫ ਵਾਹਿਗੁਰੂ ਜੀ ਦਾ ਸਿਮਰਨ ਕਰ ਲੈਂਦੇ, ਤੁਹਾਨੂੰ ਵੀ ਰਿੱਧੀਆਂ ਸਿੱਧੀਆਂ ਪ੍ਰਾਪਤ ਹੋਣ ਲੱਗ ਜਾਂਦੀਆਂ ਨੇ। ਇਹ ਚੀਜ਼ ਨੂੰ ਸਮਝਣਾ ਬਹੁਤ ਡੂੰਘਾ ਹੈਗਾ।
ਦੇਖੋ, ਅਕਸਰ ਆਪਾਂ ਇੱਕ ਦੇ ਬੰਦੇ ਦੇ ਪਿੱਛੇ ਲੱਗ ਕੇ ਸਾਰਾ ਕੁਝ ਛੱਡ ਕੇ ਹਨਾ, ਨਾ ਤਾਂ ਆਪਾਂ ਸਿਮਰਨ। ਫਿਰ ਤੁਸੀਂ ਅਕਸਰ ਸੁਣਿਆ, ਕਹਿੰਦੇ ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਤੇ ਦੂਸਰਾ ਹੁਣ ਸਰਾਧ ਚੱਲ ਰਹੇ ਨੇਗੇ, ਕਹਿੰਦੇ ਜੀਵਤ ਪਿੱਤਰ ਨਾ ਮਾਨੈ ਕੋਈ ਮੋਏ ਸਰਾਧ ਕਰੈ ਨਾ। ਕਹਿੰਦੇ ਜਿਉਂਦਿਆਂ ਨੂੰ ਤਾਂ ਕੋਈ ਪਾਣੀ ਨਹੀਂ ਪੁੱਛਦਾ, ਫਿਰ ਮਰਿਆਂ ਤੇ ਜੱਗ ਕਰਦੇ ਨੇ, ਜਲੇਬੀਆਂ ਲੱਡੂ ਬਣਾਉਣੇ ਆ ਆਪਾਂ ਹਨਾ, ਤੇ ਉਹਦਾ ਤੁਹਾਨੂੰ ਕਿਵੇਂ ਪੁੰਨ ਮਿਲ ਸਕਦਾ ਹੈ? ਜਦੋਂ ਜਿਉਂਦੇ ਮਾਂ-ਬਾਪ ਤਾਂ ਤੜਫ ਕੇ ਤੁਰ ਗਏ ਤੇ ਬਾਅਦ ਦੇ ਵਿੱਚ ਤੁਸੀਂ ਕਹਿੰਦੇ ਹੋ ਵੀ ਹਾਂ ਉਹਨਾਂ ਨੂੰ ਆਹ ਪਸੰਦ ਸੀ ਅਸੀਂ ਇਹ ਪੰਡਤਾਂ ਨੂੰ ਖਵਾਈਏ, ਇਹ ਪਸੰਦ ਸੀ ਅਸੀਂ ਇਹਦਾ ਹਨਾ ਦਾਨ ਪੁੰਨ ਕਰੀਏ, ਤਾਂ ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਉਂਦਿਆਂ ਨੂੰ ਪੁੱਛ ਲਓ, ਜਿਉਂਦਿਆਂ ਨੂੰ ਪੂਜ ਲਓ, ਕਿਉਂਕਿ ਮੋਇਆਂ ਤੋਂ ਬਾਅਦ ਤਾਂ ਸਿਰਫ ਸਿਮਰਨ ਜੋ ਤੁਸੀਂ ਕਰੋਗੇ ਉਹ ਉਹਨਾਂ ਨੂੰ ਮਿਲੂਗਾ। ਬਾਕੀ ਤਾਂ ਤੁਸੀਂ ਜਿਹੜਾ ਕੁਛ ਮਰਜ਼ੀ ਕਰੀ ਜਾਓ, ਇਹ ਤਾਂ ਇੱਕ ਲੋਕ ਦਿਖਾਵਾ ਤੁਸੀਂ ਕਰਦੇ ਹੋ। ਉਹਨਾਂ ਦੀ ਕਮਾਈ ਦੇ ਵਿੱਚੋਂ ਤੁਸੀਂ ਥੋੜ੍ਹਾ ਬਹੁਤਾ ਦਾਨ ਪੁੰਨ ਕਰ ਦੋਗੇ, ਉਹਦਾ ਵੀ ਤੁਹਾਨੂੰ ਤੁਹਾਡੇ ਪਰਿਵਾਰ ਨੂੰ ਭਲਾ ਹੋਊਗਾ, ਕਿਉਂਕਿ ਉਹਨਾਂ ਦੀ ਕੀਤੀ ਹੋਈ ਕਮਾਈ ਤੁਹਾਡੇ ਪਰਿਵਾਰ 'ਚ ਤੁਸੀਂ ਵਰਤ ਰਹੇ ਹੋ। ਅੱਜ ਦੱਸਦੇ ਆਪਾਂ ਤੁਹਾਨੂੰ ਜਿਹੜਾ ਇਹ ਕਾਲਾ ਜਾਦੂ ਤੰਤਰ ਵਿੱਦਿਆ ਹੈਗੀ, ਇਹ ਕੀ ਹੈਗੀ, ਇਹ ਲੱਗਦੀ ਹੈ ਕਿ ਨਹੀਂ ਲੱਗਦੀ, ਇਸ ਨਾਲ ਕੀ ਹੁੰਦਾ। ਦੇਖੋ, ਬਹੁਤ ਮੇਰੀ ਲਾਈਫ ਦੇ ਵਿੱਚ ਵੀ ਮੈਂ ਬਹੁਤ ਇਦਾਂ ਦੇ ਇਨਸਾਨ ਦੇਖੇ ਨੇ ਜਿਹੜੇ ਕਿ ਬਹੁਤ ਗੁਰਸਿੱਖ ਹੋਣ ਦੇ ਨਾਲ ਜਿਹੜੇ ਕਿ ਬਹੁਤ ਨਿਤਨੇਮੀ ਸੀਗੇ ਹਨਾ, ਪਰ ਫਿਰ ਵੀ ਉਹਨਾਂ ਨੂੰ ਮੈਂ ਖੁਦਕੁਸ਼ੀ ਕਰਦੇ ਹੋਏ ਦੇਖਿਆ। ਇਹ ਚੀਜ਼ ਤਾਂ ਹੈਗੀ ਕਿਉਂਕਿ ਆਪਣੇ ਕੋਲੇ ਉਨੀ ਚੀਜ਼ ਨਹੀਂ ਹੈਗੀ ਹੈ ਨਾ। ਹੁਣ ਜੇ ਮੈਂ ਕਹਾਂ ਵੀ ਹਾਂ ਮੈਂ ਬ੍ਰਹਮ ਗਿਆਨੀ ਬਣ ਜੂੰਗੀ, ਨਹੀਂ ਬਣ ਸਕਦੀ ਹੈਗੀ, ਕਿਉਂਕਿ ਆਪਾਂ ਨਾ ਤਾਂ ਉਨੀ ਆਪਣੀ ਭਗਤੀ ਹੈ, ਨਾ ਓਨਾ ਆਪਣਾ ਤਿਆਗ ਹੈ, ਨਾ ਓਨਾ ਆਪਣਾ ਸਿਮਰਨ ਹੈਗਾ ਹਨਾ। ਸਿਰਫ ਆਪਾਂ ਦਾ ਇੱਕ ਦੁਨਿਆਵੀ, ਜਿਵੇਂ ਕਿ ਆਪਾਂ ਗ੍ਰਸਤੀ ਆਂਗੇ, ਆਪਾਂ ਵਾਹਿਗੁਰੂ ਜੀ ਤੋਂ ਹਰ ਇੱਕ ਚੀਜ਼ ਦੇ ਜਦੋਂ ਵੀ ਕੋਈ ਕੰਮ ਕਰਦੇ ਹਾਂ, ਅਰਦਾਸ ਕਰਨੀ, ਸਿਮਰਨ ਕਰਨਾ ਹਨਾ, ਵੀ ਜ਼ਿਆਦਾ ਪੰਗੇ ਲੈਣ ਦੀ ਜ਼ਰੂਰਤ ਨਹੀਂ ਹੈਗੀ ਹਨਾ। ਆਪਾਂ ਉੱਚੀ ਕਹਿੰਦੇ ਪੌੜੀ ਦੇ ਸਿਖਰ ਨੂੰ ਹੱਥ ਪਾ ਲੈਂਦੇ, ਫਿਰ ਉੱਥੋਂ ਡਿੱਗਦੇ ਆਂਗੇ ਹਨਾ। ਤੁਸੀਂ ਦੇਖਿਆ ਵੀ ਅਕਸਰ ਅੱਜ ਕੱਲ੍ਹ ਬੱਚਿਆਂ ਦੀ ਇੰਨੀ ਬੁੱਧੀ ਭ੍ਰਿਸ਼ਟ ਹੋਣ ਦਾ ਮੇਨ ਕਾਰਨ ਕੀ ਹੈ? ਦੇਖੋ, ਜਿਹੜੇ ਇਹ ਤੰਤਰ ਹੈਗਾ, ਜਿਹੜੀ ਇਹ ਗੁੱਡੀ ਵਗੈਰਾ ਜੀ ਬਣਾ ਕੇ ਨਾ, ਜਿਹੜੀ ਮੈਂ ਥੰਬਨੇਲ ਦੇ ਵਿੱਚ ਲਾਈ ਹੈ, ਇਦਾਂ ਦੇ ਨਾ ਬਹੁਤ, ਦੇਖੋ ਅੱਜ ਕੱਲ੍ਹ ਕੋਈ ਕਿਸੇ ਤੇ ਰਾਜੀ ਨਹੀਂ ਹੈਗਾ। ਹਰੇਕ ਕਹਿੰਦੇ ਵੀ ਇਹ ਮੇਥੋਂ ਅੱਗੇ ਚਲਿਆ ਕਿਵੇਂ ਗਿਆ। ਇਸ ਦੇ ਅੱਗੇ ਹੁੰਦਾ ਸੀਗਾ ਵੀ ਜੇ ਇੱਕ ਦਾ ਬੱਚਾ ਵਿਗੜ ਜਾਂਦਾ ਸੀ ਤਾਂ ਚਾਰ ਉਹਨੂੰ ਸੁਧਾਰਦੇ ਸੀ, ਹੁਣ ਤਾਂ ਚਾਰ ਸਗੋਂ ਉਹਨੂੰ ਵਿਗਾੜਨਗੇ ਨਾ ਵੀ ਵਧੀਆ ਇਹਨੂੰ ਇਹਦਾ ਬੱਚਾ ਵਿਗੜੇ। ਇਹ ਜਿਹੜਾ ਹੁੰਦਾ ਹੈਗਾ ਤੰਤਰ ਵਿੱਦਿਆ ਜਿਹੜੀ ਹੁੰਦੀ ਹੈਗੀ, ਇਹ ਕਰਦੇ ਕਿਵੇਂ ਨੇ? ਜਿਵੇਂ ਕਿ ਕਿਸੇ ਇਨਸਾਨ ਦੇ ਕੱਪੜੇ ਨੇ, ਉਸੇ ਇਨਸਾਨ ਦੇ ਕੱਪੜੇ ਉਸ ਬੁੱਢੀ ਹੈ ਜਿਹੜੀ ਉਸ ਨੂੰ ਪਹਿਨਾਏ ਜਾਂਦੇ ਆ, ਜਿਹੜੇ ਵਾਲ ਲੱਗਦੇ ਨੇ ਉਹ ਵੀ ਉਸੇ ਦੀ ਲਗਾਏ ਜਾਂਦੇ ਹੈਗੇ। ਫਿਰ ਉਸ ਨੂੰ ਨਾ ਇੰਨਾ ਆਪਦੇ ਜਿਹੜੇ ਮੰਤਰ ਨੇ ਉਹਨਾਂ ਦੇ ਨਾਲ ਇੰਨਾ ਉਹਨੂੰ ਆਪਦੇ ਵੱਸ 'ਚ ਕੀਤਾ ਜਾਂਦਾ ਹੈਗਾ। ਜਿਵੇਂ ਆਪਾਂ ਕਹਿੰਦੇ ਆ ਵੀ ਭਗਤਾਂ ਨੇ ਰੱਬ ਵਸ ਕੀਤਾ ਪਾ ਕੇ ਪ੍ਰੇਮ ਡੋਰੀਆਂ, ਮਤਲਬ ਕਿ ਸਿਮਰਨ ਦੇ ਨਾਲ ਜਿਵੇਂ ਆਪਾਂ ਕਹਿੰਦੇ ਆ ਵੀ ਵਾਹਿਗੁਰੂ ਜੀ ਤੋਂ ਜੋ ਮੰਗੀਦਾ ਨਾ ਉਹੀ ਪੂਰਾ ਹੁੰਦਾ। ਮੈਂ ਤੁਹਾਨੂੰ ਅਕਸਰ ਕਹਿਣੀ ਆ ਨਾ, ਉਹ ਕਿਉਂ ਹੁੰਦਾ? ਕਿਉਂਕਿ ਆਪਾਂ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਹਾਂ ਤਾਂ ਵਾਹਿਗੁਰੂ ਜੀ ਐਟੋਮੈਟਿਕ ਉਸ ਚੀਜ਼ ਨੂੰ ਪੂਰਾ ਕਰਨ ਲੱਗ ਜਾਂਦੇ ਨੇ। ਇਹੀ ਤਾਂ ਤੂੰ ਇੱਕ ਪੜ੍ਹਾਈ ਹੈ, ਹੋਰ ਕੁਛ ਨਹੀਂ, ਇਹ ਇੱਕ ਵਿੱਦਿਆ ਹੈਗੀ ਹੈ ਨਾ। ਜਿਵੇਂ ਆਪਾਂ ਦੂਸਰੀ ਵਿੱਦਿਆ ਪੜ੍ਹ ਕੇ ਅਫਸਰ ਲੱਗਦੇ ਆ, ਉਸੇ ਤਰੀਕੇ ਨਾਲ ਇਹ ਵਿੱਦਿਆ ਪੜ੍ਹ ਕੇ ਇਹ ਹੁੰਦਾ ਹੈਗਾ ਨਾ, ਤਾਂ ਉਸ ਨੂੰ ਨਾ ਉਹ ਚੀਜ਼ ਇਨਸਾਨ ਨੂੰ, ਦੇਖੋ, ਇਹ ਇੱਕ ਬਹੁਤ ਵੱਡੀ ਪਾਪ ਹੈਗਾ, ਕਿਉਂਕਿ ਇਸ ਚੀਜ਼ ਦੇ ਨਾਲ ਉਸ ਇਨਸਾਨ ਦਾ ਖਾਤਮਾ ਵੀ ਹੋ ਸਕਦਾ। ਕਿਉਂਕਿ ਕਹਿੰਦੇ ਨੇ ਅਕਸਰ ਅਜਿਹਾ ਕੰਮ ਉਹ ਇਨਸਾਨ ਕਰਦਾ ਜਿਹਦੀ ਕਿ ਅੰਦਰੋਂ ਬਿਲਕੁਲ ਆਤਮਾ ਮਰ ਚੁੱਕੀ ਹੈਗੀ, ਹੈ ਨਾ। ਇੱਕ ਚੰਦ ਪੈਸਿਆਂ ਪਿੱਛੇ ਜਿਹੜੇ ਤੰਤਰ ਵਾਲੇ ਨੇ, ਹਨਾ, ਉਹ ਵੀ ਵੀ ਬਸ ਹਾਂ ਮੈਨੂੰ ਵੀਹ ਹਜ਼ਾਰ ਦੇ ਦਿਓ, ਮੈਨੂੰ ਲੱਖ ਦੇ ਦਿਓ, ਮੈਨੂੰ ਦੋ ਲੱਖ ਦੇ ਦਿਓ, ਮੈਂ ਐਂ ਕਰ ਦੂੰ, ਮੈਂ ਵੀ। ਦੇਖੋ, ਇਹ ਕਿਸੇ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਨਾ ਨਹੀਂ ਚਾਹੀਦਾ। ਜਿਹੜਾ ਅੱਜ ਕੱਲ੍ਹ ਆਪਣੇ ਬੱਚਿਆਂ ਦੀ ਬੁੱਧੀ ਭ੍ਰਿਸ਼ਟ ਹੋ ਰਹੀ ਹੈ, ਆਪਣੇ ਬੱਚੇ ਆਪਾਂ ਕਹਿੰਦੇ ਵੀ ਕਿਸੇ ਨੇ ਜਾਦੂ ਟੂਣਾ ਕਰਵਾਤਾ, ਕਿਸੇ ਨੇ ਕੀ ਕਰਵਾਤਾ। ਦੇਖੋ, ਜਿਹੜੇ ਆਪਣੇ ਬੱਚੇ ਨੇ ਉਹ ਜਾਂਦੇ ਨੇ ਵਾਲ ਕਟਵਾਉਣ। ਪਿਛਲੇ ਸਮਿਆਂ ਦੇ ਵਿੱਚ ਇਸ ਚੀਜ਼ ਤੇ ਆਪਣੇ ਬੱਚਿਆਂ ਦੀ ਬੁੱਧੀ ਕਿਉਂ ਸਹੀ ਸੀਗੀ? ਕਿਉਂਕਿ ਜਿਹੜੇ ਕੋਈ ਵਾਲ ਕਟਵਾਉਂਦਾ ਵੀ ਸੀਗਾ ਤਾਂ ਵੀ ਅੱਗੇ ਘਰ ਆ ਕੇ ਨਾਈ ਹੈ ਨਾ ਵਾਲ ਕੱਟਦੇ ਹੁੰਦੇ ਸੀ ਤੇ ਉਸ ਵਾਲਾਂ ਨੂੰ ਸੰਭਾਲਿਆ ਜਾਂਦਾ ਸੀ ਜਾਂ ਅਗਨ ਭੇਟ ਕੀਤੀ ਜਾਂਦੀ ਸੀ। ਪਰ ਅੱਜ ਕੱਲ੍ਹ ਸੈਲੂਨ ਵਗੈਰਾ ਤੇ ਜਾਂਦੇ ਨੇ, ਉੱਥੇ ਵਾਲ ਆਪਦੇ ਸਿੱਟੇ ਹੁੰਦੇ ਨੇ, ਤੁਹਾਨੂੰ ਨਹੀਂ ਪਤਾ ਵੀ ਤੁਹਾਡੇ ਵਾਲਾਂ ਦਾ ਕੀ ਬੇਅਦਬੀ ਹੁੰਦੀ ਹੈ, ਕੀ ਉਹ ਕੀ ਹੋ ਰਿਹਾ ਹੈਗਾ। ਉਹਨਾਂ ਚੀਜ਼ਾਂ ਕਰਕੇ ਹੀ ਤੁਸੀਂ ਆਪਣੀ ਜ਼ਿੰਦਗੀ ਤੋਂ ਭ੍ਰਿਸ਼ਟ ਹੋ ਚੁੱਕੇ ਹੋ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਨਹੀਂ ਹੋ ਰਹੇ, ਤੁਹਾਡੀ ਜ਼ਿੰਦਗੀ ਦੇ ਵਿੱਚ ਦੁੱਖਾਂ ਤਕਲੀਫਾਂ ਤੋਂ ਬਿਨਾਂ ਕੁਝ ਆ ਹੀ ਨਹੀਂ ਰਿਹਾ। ਬਿਲਕੁਲ ਜਾਦੂ ਟੂਣੇ ਤੰਤਰ ਮੰਤਰ ਜਿਹੜੇ ਕਿ ਇਹ ਕਾਲਾ ਜਾਦੂ ਹੈ, ਇਹ ਬਿਲਕੁਲ ਹੁੰਦਾ, ਪਰ ਲੱਗਦਾ ਉਹਨੂੰ ਹੈ ਜਿਹੜਾ ਕਿ ਸਿਮਰਨ ਨਹੀਂ ਕਰਦਾ, ਜਿਹਦਾ ਕਿ ਨਾਮ ਨਹੀਂ ਜਪਦਾ, ਚਾਹੇ ਤੁਸੀਂ ਹਿੰਦੂ ਧਰਮ ਦੇ ਵਿੱਚੋਂ, ਚਾਹੇ ਤੁਸੀਂ ਸਿੱਖ ਧਰਮ ਦੇ ਵਿੱਚੋਂ, ਚਾਹੇ ਤੁਸੀਂ ਮੁਸਲਿਮ ਧਰਮ ਦੇ ਵਿੱਚੋਂ। ਅਗਰ ਤੁਸੀਂ ਚਾਹੁੰਦੇ ਹੋ ਨਾ ਵੀ ਦੇਖੋ, ਦੀਵਾਲੀ ਤੱਕ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਦੀਵਾਲੀ ਤੱਕ ਇਹ ਚੀਜ਼ਾਂ ਬਹੁਤ ਹਾਵੀ ਹੋਣਗੀਆਂ, ਕਿਉਂਕਿ ਫਿਰ ਜਿਹੜੇ ਤੰਤਰ ਵਿੱਦਿਆ ਵਾਲੇ ਨੇ ਉਹਨਾਂ ਨੇ ਵੀ ਆਪਣੇ ਵਰਗਿਆਂ ਤੋਂ ਪੈਸੇ ਹਿੱਟਣੇ ਨੇ ਵੀ ਹਾਂ ਮੈਨੂੰ ਪੰਜਾਹ ਹਜ਼ਾਰ ਦੇ ਜਾ, ਮੈਨੂੰ ਚਾਲੀ ਹਜ਼ਾਰ ਦੇ ਜਾ। ਅੱਜ ਮੈਂ ਤੁਹਾਨੂੰ ਇੱਕ ਅਜਿਹੀ ਚੀਜ਼ ਦੱਸ ਰਹੀ ਹਾਂਗੀ ਕਿ ਤੁਸੀਂ ਨਾ ਆਪਣੇ ਘਰ ਦੇ ਵਿੱਚ ਬਿਨਾਂ ਕਿਸੇ ਨੂੰ ਕੋਈ ਪੈਸਾ ਦਿੱਤੇ ਆਪਣੇ ਘਰ ਦੀ ਰੱਖਿਆ, ਆਪਣੇ ਘਰ ਦਾ ਕਾਰ, ਆਪਣੇ ਘਰ ਨੂੰ ਜਿਵੇਂ ਕਹਿੰਦੇ ਨੇ ਕੀਲਿਆ ਜਾਂਦਾ ਹਨਾ, ਵੀ ਤੁਸੀਂ ਉਸ ਨੂੰ ਕਿਵੇਂ ਕਰ ਸਕਦੇ ਹੋਗੇ। ਸਭ ਤੋਂ ਪਹਿਲਾਂ ਤਾਂ ਦੇਖੋ, ਤੁਸੀਂ ਬਹੁਤ ਇਹਤਿਆਤ ਰੱਖੋ ਕਿ ਇਹ ਦਿਨਾਂ ਦੇ ਵਿੱਚ ਤੁਸੀਂ ਆਪਣਾ ਜਿਹੜਾ ਪੁਰਾਣਾ ਕੱਪੜਾ ਹੈਗਾ ਹਨਾ, ਚਾਹੇ ਕੋਈ ਆਪਣਾ ਰਿਸ਼ਤੇਦਾਰ ਵੀ ਹੈ, ਤੁਸੀਂ ਕਿਸੇ ਨੂੰ ਵੀ ਆਪਣਾ ਕੋਈ ਵੀ ਕੱਪੜਾ ਨਾ ਦਿਓ, ਜਿਵੇਂ ਚੁੰਨੀ ਵਗੈਰਾ ਹੋ ਗਈ ਹੈ ਨਾ, ਸੌਲ ਵਗੈਰਾ ਹੋ ਗਿਆ, ਪਰਨਾ ਹੋ ਗਿਆ, ਪੱਗ ਹੋ ਗਈ। ਤੇ ਦੂਸਰਾ ਆਪਣੇ ਜਿਹੜੇ ਬੱਚਿਆਂ ਨੂੰ ਵੀ ਕਹੋ ਵੀ ਜੇ ਤੁਸੀਂ ਹੈ ਨਾ ਵਾਲ ਵੀ ਕਟਵਾਉਣ ਜਾਂਦੇ ਹੋ, ਕਿਤੇ ਵੀ ਕੋਈ ਉਹ ਕਰਦਾ, ਤਾਂ ਆਪਣੇ ਉਹ ਵਾਲਾਂ ਨੂੰ ਨਾ ਸੰਭਾਲ ਕੇ ਤੁਸੀਂ ਆਪਣੇ ਘਰ ਲਿਓ ਤੇ ਉਹਨਾਂ ਨੂੰ ਅਗਨ ਭੇਟ ਕਰੋ। ਦੇਖੋ, ਇਹ ਚੀਜ਼ਾਂ ਬੱਚੇ ਨਹੀਂ ਮੰਨਦੇ ਅੱਜ ਕੱਲ੍ਹ ਦੇ, ਤਾਂ ਹੀ ਆਪਾਂ ਖੱਜਲ ਖੁਆਰ ਹੋ ਰਹੇ, ਤਾਂ ਹੀ ਇੰਨੇ ਜ਼ਿਆਦਾ ਬਰਬਾਦੀ ਦੇ ਰਸਤੇ ਤੇ ਆਪਾਂ ਚੱਲ ਪਏ ਆਂਗੇ ਹਨਾ। ਤਾਂ ਪਲੀਜ਼ ਸਾਰੇ ਭੈਣ ਭਰਾ ਹੱਥ ਬੰਨ੍ਹ ਕੇ ਬੇਨਤੀ ਹੈਗੀ। ਤੇ ਦੂਸਰਾ ਹਨਾ, ਕਦੇ ਵੀ ਅੱਖਾਂ ਬੰਦ ਕਰਕੇ ਕਿਸੇ ਤੇ ਭਰੋਸਾ ਨਾ ਕਰੋ, ਕਿਉਂਕਿ ਅੱਜ ਕੱਲ੍ਹ ਜਿਹਦੇ ਤੁਸੀਂ ਭਰੋਸਾ ਕਰ ਰਹੇ ਹੋ ਨਾ, ਉਹੀ ਜਿਹਨੂੰ ਤੁਸੀਂ ਕਹਿੰਦੇ ਹੋ ਵੀ ਮੇਰਾ ਬਹੁਤ ਆਪਦਾ ਹੈ ਨਾ, ਉੱਥੇ ਜਾ ਕੇ ਹੀ ਮਾਰ ਖਾ ਜਾਂਦੇ। ਦੇਖੋ, ਵਿਸ਼ਵਾਸ ਤੇ ਕਹਿੰਦੇ ਕਿਸ ਦੇ ਨਾਲ ਚੱਲੇ ਬਿਨਾਂ ਤਾਂ ਸਮਾਂ ਵੀ ਨਹੀਂ ਲੰਘਦਾ ਹਨਾ, ਇਹ ਸੰਸਾਰ ਹੈਗਾ ਆਪਣਾ, ਪਰ ਥੋੜ੍ਹਾ ਜਿਹਾ ਆਪਣੀ ਬੁੱਧੀ ਨੂੰ ਵੀ। ਤੇ ਦੂਸਰੀ ਗੱਲ, ਤੁਸੀਂ ਆਪਣੇ ਘਰ ਦੇ ਵਿੱਚ ਸਵੇਰੇ ਜਪਜੀ ਸਾਹਿਬ, ਸ਼ਾਮ ਨੂੰ ਰਹਿਰਾਸ ਸਾਹਿਬ, ਰੱਖਿਆ ਦੇ ਸ਼ਬਦਾਂ ਦੇ ਪਾਠ, ਦੀਵਾਲੀ ਤੱਕ ਰੱਖਿਆ ਦੇ ਸ਼ਬਦਾਂ ਦੇ ਪਾਠ ਸਾਰੇ ਘਰ ਦੇ ਵਿੱਚ ਤੁਸੀਂ ਨੇ ਪਰਿਵਾਰ ਨੇ ਕਰਨੇ ਹੀ ਕਰਨੇ ਨੇ। ਜਦੋਂ ਬੱਚਾ ਕੋਈ ਪਰਿਵਾਰ ਦਾ ਮੈਂਬਰ ਬਾਹਰ ਜਾਂਦਾ ਤਾਂ ਤੁਸੀਂ ਉਸ ਟਾਈਮ ਅਰਦਾਸ ਕਰਕੇ ਜ਼ਰੂਰ ਜਾਓ।
ਰੱਖਿਆ ਦੇ ਸ਼ਬਦ ਅਜਿਹੇ ਸ਼ਬਦ ਹੈਗਾ ਜਿਹੜਾ ਕਿ ਤੁਹਾਡੇ ਘਰ ਨੂੰ, ਜਿਵੇਂ ਤੁਸੀਂ ਜਾਦੂ ਟੂਣੇ ਤੰਤਰ ਮੰਤਰਾਂ ਵਾਲਿਆਂ ਤੋਂ ਘਰ ਨੂੰ ਕੀ, ਤਾਂ ਵਾਹਿਗੁਰੂ ਜੀ ਦੀ ਗੁਰਬਾਣੀ ਤੁਹਾਡੇ ਘਰ ਦੇ ਵਿੱਚ ਕੋਈ ਵੀ ਅਜਿਹਾ ਮਾੜਾ ਕੰਮ, ਮਾੜੀ ਸ਼ਕਤੀ ਨੂੰ ਨਹੀਂ ਹੋਣ ਦੇਊਗੀ। ਸ਼ਾਮ ਨੂੰ ਦੇਖੋ, ਰੱਖਿਆ ਦੇ ਸ਼ਬਦਾਂ ਦਾ ਪਾਠ ਕਰਨ ਦਾ ਮਤਲਬ ਇਹ ਹੈਗਾ, ਜਦੋਂ ਤੁਸੀਂ ਕੀਰਤਨ ਸੋਹਿਲਾ ਸਾਹਿਬ ਤੇ ਰੱਖਿਆ ਦੇ ਸ਼ਬਦਾਂ ਦਾ ਪਾਠ ਕਰਕੇ ਸੌਵੋਗੇ ਨਾ, ਤਾਂ ਤੁਹਾਡੇ ਘਰ ਦੇ ਵਿੱਚ ਕੋਈ ਵੀ ਮਾੜਾ ਕੰਮ ਨਹੀਂ ਕਰ ਸਕਦਾ। ਇਹ ਮੇਰੀ ਗਰੰਟੀ ਹੈਗੀ, ਅਗਰ ਤੁਸੀਂ ਸਿਮਰਨ ਕਰਕੇ ਪਵੋਗੇ। ਦੇਖੋ, ਕਈ ਭੈਣ ਭਰਾ ਮੈਨੂੰ ਕਹਿੰਦੇ ਵੀ ਚੰਡੀ ਦੀ ਵਾਰ ਦਾ ਪਾਠ ਕਰਨਾ, ਅਸੀਂ ਨੇ ਬ੍ਰਹਮ ਕਵਚ ਦਾ ਪਾਠ ਕਰਨਾ। ਬਿਲਕੁਲ ਕਰੋ ਨਾ, ਇਹ ਕੋਈ ਨਹੀਂ ਹੈਗਾ, ਪਰ ਉਹੀ ਗੱਲ ਆ ਗਈ ਨਾ ਵੀ ਆਪਾਂ ਇੱਕ ਹੱਠ ਦੇ ਨਾਲ ਨਾ ਕਰੋ। ਜਿਵੇਂ ਆਪਾਂ ਠੀਕ ਹੈ ਗੁਰਬਾਣੀ ਪੜ੍ਹਨੀ ਹੈ ਤਾਂ ਆਪਾਂ ਗੁਰਬਾਣੀ ਪੜ੍ਹੋ, ਕਦੇ ਵੀ ਇਹਨਾਂ ਨੂੰ ਗਿਣ ਮਿੱਥ ਕੇ ਨਾ ਕਰੋ, ਕਿਉਂਕਿ ਗਿਣ ਮਿੱਥ ਕੇ ਕਰੋਗੇ ਤਾਂ ਤੁਹਾਨੂੰ ਇਹਨਾਂ ਦੀ ਮਰਿਆਦਾ ਰੱਖਣੀ ਪਏਗੀ ਤੇ ਮਰਿਆਦਾ ਦੇ ਵਿੱਚ ਆਪਾਂ ਨਹੀਂ ਪੂਰੇ ਹੋ ਸਕਦੇ ਤੇ ਉੱਥੇ ਆਪਣੇ ਘਰ ਦੇ ਵਿੱਚ ਨੁਕਸਾਨ ਹੋਣ ਲੱਗ ਜਾਂਦੇ ਨੇ। ਤਾਂ ਇਹ ਜੋ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਨੇ, ਇਹਨਾਂ ਨੂੰ ਜ਼ਰੂਰ ਤੁਸੀਂ ਆਪਣੇ ਘਰ ਦੇ ਵਿੱਚ ਅਪਣਾਓ ਤੇ ਬੱਚਿਆਂ ਨੂੰ ਜ਼ਰੂਰ ਕਹੋ ਕਿ ਬਾਹਰ ਤੋਂ ਕਿਸ ਤੋਂ ਲੈ ਕੇ ਖਾਣਾ ਜਾਂ ਬਾਹਰ ਤੋਂ ਜਿਵੇਂ ਕੋਈ ਤੁਹਾਨੂੰ ਦਿੰਦਾ, ਮਠਿਆਈ ਵਗੈਰਾ ਦਿੰਦਾ, ਕੁਝ ਵੀ ਦਿੰਦਾ, ਦੇਖੋ ਪਲੀਜ਼ ਹੈ ਨਾ, ਬਾਕੀ ਤਾਂ ਤੁਹਾਡੀ ਆਪਣੀ ਮਰਜ਼ੀ ਹੈ। ਮੈਂ ਤੁਹਾਨੂੰ ਇੱਕ ਸਿਰਫ ਜੋ ਮੈਂ ਸਮਝਾਉਣਾ, ਜੋ ਭੈਣ ਭਰਾ ਮੈਨੂੰ ਪੁੱਛਦੇ, ਮੈਂ ਤੁਹਾਨੂੰ ਉਹੀ ਚੀਜ਼ ਦੱਸਣ ਦੀ ਕੋਸ਼ਿਸ਼ ਕਰ ਰਹੀ ਹਾਂ। ਅਗਰ ਤੁਹਾਡੇ ਕਿਸੇ ਵੀ ਪਰਿਵਾਰਿਕ ਮੈਂਬਰ ਨੂੰ ਇਦਾਂ ਦੀ ਕੋਈ ਗੱਲ ਤੁਹਾਨੂੰ ਲੱਗਦੀ ਵੀ ਬਹੁਤ ਚੰਗਾ ਸੀ ਨਾ, ਇੱਕੋ ਦਮ ਪਤਾ ਨਹੀਂ ਕੀ ਹੋ ਗਿਆ, ਤਾਂ ਤੁਸੀਂ ਉਸਦੇ ਨਿਮਿਤ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਕੋਲੇ ਜਲ ਰੱਖਣਾ, ਉਹ ਜਲ ਉਸ ਨੂੰ ਪਿਲਾਉਂਦੇ ਰਹੋ। ਹੌਲੀ ਹੌਲੀ ਜੋ ਵੀ ਉਸਦੇ ਉੱਪਰ ਤੰਤਰ ਵਿੱਦਿਆ ਕੁਝ ਵੀ ਕਰਵਾਈ ਹੋਈ ਹੈ, ਉਹ ਖਤਮ ਹੁੰਦੀ ਜਾਵੇਗੀ। ਤੇ ਇੱਕ ਜਦੋਂ ਉਹ ਇਨਸਾਨ ਬਾਹਰ ਜਾਂਦਾ ਹੈਗਾ ਤਾਂ ਉਸ ਟਾਈਮ ਤੁਸੀਂ ਖੜੇ ਹੋ ਕੇ ਅਰਦਾਸ ਕਰੋ ਕਿ ਵਾਹਿਗੁਰੂ ਜੀ, ਮੇਰਾ ਬੱਚਾ ਜਾਂ ਮੇਰੀ ਬੱਚੀ ਘਰ ਤੋਂ ਬਾਹਰ ਗਈ ਜਾ ਰਹੀ ਹੈ, ਮੈਂ ਇਹਦੀ ਰੱਖਿਆ ਨਹੀਂ ਕਰ ਸਕਦੀ, ਤੁਸੀਂ ਰਖਵਾਲਿਓ ਪਿਤਾ ਜੀ, ਸਾਡੇ ਘਰ ਦੇ ਵਿੱਚ ਕੋਈ ਵੀ ਅਜਿਹੀ ਬੁਰੀ ਸ਼ਕਤੀ ਨਾ ਆਵੇ, ਪਿਤਾ ਜੀ ਕਿਰਪਾ ਕਰਨੀ, ਆਪ ਜੀ ਦੇ ਨਿਮਾਣੇ ਬੱਚੇ ਹਨ, ਕਲਯੁਗ ਤੋਂ ਬਚਾ ਕੇ ਰੱਖਿਓ ਵਾਹਿਗੁਰੂ ਜੀ, ਨਹੀਂ ਤਾਂ ਆਉਣ ਵਾਲਾ ਸਮਾਂ ਬਹੁਤ ਭਿਆਨਕ ਆਉਣਾ ਹੈ, ਹਾਹਾਕਾਰ ਮਚਣੀ ਹੈ, ਆਪਾਂ ਸੋਚ ਵੀ ਨਹੀਂ ਸਕਦੇ ਵੀ ਕੀ ਕੁਝ ਹੋਣਾ ਹੈਗਾ। ਤਾਂ ਆਪਣੇ ਘਰਾਂ ਦੇ ਵਿੱਚ ਵਾਹਿਗੁਰੂ ਜੀ ਦਾ ਸਿਮਰਨ ਜ਼ਰੂਰ ਕਰੋ ਤੇ ਇੱਕ ਨਾ ਗੂਗਲ ਦੀ ਧੂਫ ਜ਼ਰੂਰ ਦੇਣੀ ਹੈ। ਦੀਵਾਲੀ ਤੱਕ ਤਾਂ ਤੁਸੀਂ ਨੇਮ ਹੀ ਬਣਾ ਲਓ ਵੀ ਅਸੀਂ ਨੇ ਇਸ ਨੂੰ ਘਰ ਦੇ ਵਿੱਚ ਦੇਣਾ ਹੀ ਦੇਣਾ, ਕਿਉਂਕਿ ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਤੇ ਬੁਰੀਆਂ ਸ਼ਕਤੀਆਂ ਪ੍ਰਵੇਸ਼ ਨਹੀਂ ਕਰ ਸਕਦੀਆਂ। ਕਿਉਂਕਿ ਜਾਦੂ ਟੂਣਾ ਤੰਤਰ ਮੰਤਰ ਜਿਹੜੀ ਇਹ ਇਦਾਂ ਦੀਆਂ ਚੀਜ਼ਾਂ ਨੇ, ਇਹ ਉੱਥੇ ਆਉਂਦੀਆਂ ਨੇ ਜਿੱਥੇ ਗੰਦਗੀ ਹੁੰਦੀ ਹੈ, ਜਿੱਥੇ ਕਿ ਜਿਵੇਂ ਸ਼ਰਾਬ ਦਾ ਨਸ਼ਾ ਹੋ ਗਿਆ ਜਾਂ ਮੀ ਹਨਾ ਇਦਾਂ ਦੀਆਂ ਕੋਈ ਚੀਜ਼ਾਂ ਹੁੰਦੀਆਂ ਨੇ। ਜਿਵੇਂ ਆਪਣੇ ਘਰ ਦੇ ਵਿੱਚ ਅੱਗੇ ਬਜ਼ੁਰਗ ਕਹਿ ਦਿੰਦੇ ਹੁੰਦੇ ਸੀ ਨਾ ਵੀ ਬਾਹਰ ਤੁਸੀਂ ਪਰਫਿਊਮ ਵਗੈਰਾ ਨਾ ਲਾ ਕੇ ਜੋ, ਉਹਦੇ ਪਿੱਛੇ ਵੀ ਇੱਕ ਬਹੁਤ ਵੱਡਾ ਰਾਜ ਹੈ, ਉਹ ਮੈਂ ਤੁਹਾਨੂੰ ਅਲੱਗ ਤੋਂ ਵੀਡੀਓ ਪਾਉਂਗੀ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜੂਗੀ। ਤੇ ਇਹ ਜਿਹੜੀ ਮੈਂ ਇਹਤਿਆਤ ਵਰਤਣ ਲਈ ਤੁਹਾਨੂੰ ਕਿਹਾ, ਤਾਂ ਪਲੀਜ਼ ਜ਼ਰੂਰ ਇਸ ਚੀਜ਼ ਤੇ ਗੌਰ ਕਰਨੀ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।